ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਆ। ਟਾਈਮ ਹੋ ਰਿਹਾ 6 ਵਜੇ ਦਾ, 6 ਵੱਜ ਗਏ ਤੇ ਮੈਂ ਰਿੜਕ ਰਹੀ ਹਾਂ ਮਲਾਈ। ਮਲਾਈ ਮੈਂ ਰਾਤ ਜਮਾਈ ਸੀ। ਜਿਵੇਂ ਆਪਾਂ ਦਹੀਂ ਜਮਾਉਣੇ, ਜਿੰਨੇ ਕੁ ਟੈਂਪਰੇਚਰ ਤੇ ਦੁੱਧ ਕੋਸਾ ਕਰਦੇ ਜਾਂ ਗਰਮ ਕਰਦੇ ਹਨਾ, ਉਸ ਅਕੋਰਡਿੰਗ ਮੈਂ ਮਲਾਈ ਨੂੰ ਉਨੇ ਕੁ ਟੈਂਪਰੇਚਰ ਤੇ ਲਿਆ ਕੇ ਜਾਗ ਲਗਾਤਾ। ਜਿਵੇਂ ਦਹੀਂ ਨੂੰ ਆਪਾਂ, ਦਹੀਂ ਵਾਲੇ ਦੁੱਧ ਨੂੰ ਆਪਾਂ ਦਹੀਂ ਦਾ ਜਾਗ ਲਗਾ ਦਿੰਦੇ ਹਾਂ, ਸੇਮ ਉਸੇ ਵੇ ਨਾਲ ਇਹਦੇ ਵਿੱਚ ਮੈਂ 2 ਚਮਚੇ ਦਹੀਂ ਦੇ ਪਾ ਕੇ ਜਾਗ ਲਗਾਤਾ। ਸਵੇਰੇ ਜੰਮ ਚੁੱਕੀ ਸੀ। ਹੁਣ ਮੈਂ ਇਹਦੇ ਵਿੱਚ ਨਾ ਆਈਸ ਕਿਊਬਸ ਪਾਈਆਂ ਸੀ ਠੰਡੀਆਂ, ਤਾਂ ਕਿ ਠੰਡੀ ਹੋ ਜਾਏ ਮਲਾਈ, ਬਰਫ਼ ਪਾਈ ਸੀਗੀ। ਇਹਦੇ ਵਿੱਚ ਪਾ ਰਹੀ ਹਾਂ ਠੰਡਾ ਪਾਣੀ। ਅੱਧੀ ਕੁ ਬੋਟਲ ਪਾਣੀ ਦੀ ਮੈਂ ਪਾਤੀ, ਨੀਚੇ ਕੁਛ ਗਿਰਿਆ, ਅੱਧੀ ਕੁ ਬੋਟਲ ਪਾਣੀ ਦੀ ਪਾਤੀ। ਇਹ 'ਚ ਹੁਣ ਆਪਾਂ ਚਲਾਵਾਂਗੇ ਬਲੈਂਡਰ। ਬਲੈਂਡਰ ਚਲਾ ਕੇ ਤੇ ਆਪਣਾ ਜਿਹੜਾ ਮੱਖਣ ਬਣ ਜੂ। ਕਈ ਭੈਣਾਂ ਕਹਿੰਦੇ ਨੇ ਸਾਨੂੰ ਮਲਾਈ ਤੋਂ ਘਿਓ ਬਣਾਉਣ ਦਾ ਪ੍ਰੋਸੈਸ ਦੱਸੋ। ਬਸ ਮਲਾਈ ਨੂੰ ਤੁਸੀਂ ਰਾਤ ਨੂੰ ਜਮਾ ਦਿਓ, ਜਿਵੇਂ ਦਹੀਂ ਨੂੰ ਆਪਾਂ ਜਮਾਉਂਦੇ ਹਾਂ, ਸਵੇਰੇ ਉਹਦੇ ਵਿੱਚ ਠੰਡਾ ਪਾਣੀ ਤੇ ਬਰਫ਼ ਪਾ ਕੇ ਬਲੈਂਡਰ ਮਾਰ ਲਓ, ਜਾਂ ਮਿਕਸੀ ਵਾਲੇ ਜਾਰ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੁਸੀਂ ਮਿਕਸੀ ਚਲਾ ਲਓ ਤੇ ਮੱਖਣ ਅਲੱਗ ਹੋ ਜਾਊਗਾ। ਅਸੀਂ ਆਹ ਬਲੈਂਡਰ ਯੂਜ਼ ਕਰਦੇ ਹਾਂ। ਤੇ ਇੱਕ ਸਵਾਲ ਮੈਨੂੰ ਐਂ ਵੀ ਆਇਆ ਸੀ ਕਿ ਸਾਨੂੰ ਆਹ ਮਿਲ ਨਹੀਂ ਰਹੀ, ਆਹ ਵਾਲਾ ਉੱਪਰਲੀ ਜਿਹੜੀ ਪਲੇਟ ਜਿਹੀ ਹੁੰਦੀ ਹੈ, ਇਹ ਅਸੀਂ ਮਿਸਤਰੀਆਂ ਤੋਂ ਬਣਵਾਈ ਸੀ ਜਦੋਂ ਘਰੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਸੀ, ਉਦੋਂ ਅਸੀਂ ਬਣਵਾਈ ਸੀ। ਉਹਨੂੰ ਬਲੈਂਡਰ ਦਿੱਤਾ ਸੀ ਵੀ ਇੰਨਾ ਕੁ ਹੋਲ ਰੱਖਣਾ ਸੈਂਟਰ ਵਿੱਚ, ਫਿਰ ਛਿੱਟੇ ਪੈਂਦੇ ਸੀ ਕੱਪੜਿਆਂ ਤੇ, ਵੀ ਛਿੱਟੇ ਨਾ ਪੈਣ ਹਨਾ, ਨਾ ਸਾਹਮਣੇ ਕਿਚਨ ਗੰਦੀ ਹੋਵੇ, ਨਾ ਆਪਦੇ ਕੱਪੜਿਆਂ 'ਚ ਛਿੱਟੇ ਪੈਣ, ਉਹ ਚੀਜ਼ ਤੋਂ ਬਚਾਅ ਹੋ ਜਾਂਦਾ। ਉਸ ਕਰਕੇ ਅਸੀਂ ਇਹ ਬਣਵਾਇਆ ਸੀਗਾ। ਤੁਸੀਂ ਵੀ ਕਿਸੇ ਵੀ ਹਾਰਡਵੇਅਰ ਸ਼ਾਪ ਤੋਂ, ਜਿੱਥੇ ਕੋਈ ਲੱਕੜ ਦਾ ਕੋਈ ਸਮਾਨ ਮਿਲਦਾ ਜਾਂ ਲੱਕੜ ਦੇ ਕੋਈ ਸਮਾਨ ਬਣਦਾ, ਉੱਥੇ ਜਾ ਕੇ ਤੁਸੀਂ ਬਣਵਾ ਸਕਦੇ ਹੋ, ਤੁਹਾਨੂੰ ਬਣਾ ਕੇ ਦੇ ਦੇਣਗੇ। ਲੋ ਜੀ, ਮੱਖਣ ਇਹਦੇ ਵਿੱਚ ਆ ਗਿਆ, ਪਰ ਹੁਣ ਇਹਦੇ ਵਿੱਚ ਨਾ ਬਰਫ਼ ਦੀਆਂ ਟੁਕੜੀਆਂ ਪਾ ਦੇਣੀਆਂ, ਫਿਰ ਮੱਖਣ ਕੱਢਣਾ ਸੌਖਾ ਹੋ ਜੁੜ ਜੇ ਜਾਊਗਾ। ਜਿਵੇਂ ਹੁਣ ਖਿੰਡਾ ਖਿੰਡਾ ਜਿਹਾ ਪਿਆ ਆ ਤਾਂ ਗਿਆ, ਪਰ ਬਰਫ਼ ਨਾਲ ਇਕੱਠਾ ਹੋ ਜਾਊਗਾ। ਕਾਫੀ ਸਾਰੀ ਮੈਂ ਬਰਫ਼ ਪਾਤੀ ਇਹਨਾਂ, ਫਿਰ ਨਾ ਇਕੱਠਾ ਜਿਹਾ ਹੋ ਜਾਊਗਾ ਸਾਰਾ। ਕੋਈ ਵੀ ਕੰਮ ਆ ਨਾ, ਪ੍ਰੈਕਟਿਸ ਨਾਲ ਆਉਂਦਾ। ਸਭ ਤੋਂ ਪਹਿਲਾਂ ਪਹਿਲਾਂ ਤਾਂ ਜਦੋਂ ਮੈਂ ਇੱਥੇ ਆ ਕੇ ਆਹ ਕੰਮ ਸ਼ੁਰੂ ਕੀਤਾ ਵਿਆਹ ਤੋਂ ਬਾਅਦ, ਯਾਨੀ ਕਿ ਬਹੁਤ ਔਖਾ ਲੱਗਦਾ ਸੀਗਾ, ਹੱਥ ਜਾਂ ਲਵੇੜ ਲੈਣੇ, ਖਲਾਰਾ ਜਿਹਾ ਪਾਈ ਜਾਣਾ ਹੈ ਨਾ, ਟਾਈਮ ਬਹੁਤ ਲੱਗਣਾ ਕੰਮ ਕਰਨ ਨੂੰ। ਫਿਰ ਜਦੋਂ ਆਪਾਂ ਕੰਮ ਕਰਨ ਲੱਗ ਜਾਂਦੇ, ਆਪਾਂ ਨੂੰ ਹੌਲੀ ਹੌਲੀ ਵਿਉਂਤ ਹੀ ਆ ਜਾਂਦੀ ਉਹ ਕੰਮ ਦੀ, ਵੀ ਇਹ ਕੰਮ ਆਪਾਂ ਐਂ ਕਰਨਾ, ਉਰੇ ਆਪਾਂ ਗਲਤ ਹੋ ਗਈ, ਇਹ ਮੈਂ ਐਂ ਨਹੀਂ ਕਰਨਾ ਸੀ। ਹੌਲੀ ਹੌਲੀ ਵਿਉਂਤ ਆ ਜਾਂਦੀ ਹੈ। ਪਹਿਲਾਂ ਪਹਿਲਾਂ ਹਰ ਕੰਮ 'ਤੇ ਆਪਾਂ ਨੂੰ ਟਾਈਮ ਲੱਗਦਾ, ਔਖਾ ਲੱਗਦਾ ਕਰਨਾ। ਜੇ ਬਰਫ਼ ਮੈਂ ਪਾਤੀ, ਹੁਣ ਮੈਂ ਬਲੈਂਡਰ ਔਨ ਨਹੀਂ ਕਰਿਆ, ਮੈਂ ਜਸਟ ਐਂ ਹਿਲਾਈ ਜਾਣੀ ਆ ਵੀ ਸਾਰਾ ਮੱਖਣ ਨਾ ਇਕੱਠਾ ਹੋ ਕੇ ਬਰਫ਼ ਨਾਲ ਠੰਡਾ ਹੋ ਕੇ ਬਾਈਂਡ ਜਿਹਾ ਹੋ ਜਾਏ, ਇਕੱਠਾ ਹੋ ਜਾਏ, ਮੈਨੂੰ ਫਿਰ ਕੱਢਣਾ ਸੌਖਾ ਰਹੂਗਾ। ਮੱਖਣ ਤਾਂ ਆ ਚੁੱਕਿਆ।
ਲਓ ਜੀ, ਹੁਣ ਮੈਂ ਆਹ ਵਾਲੀ ਬਰਫ਼ ਰੱਖ ਦਿੰਦੀ ਫਰਿੱਜ ਵਿੱਚ ਤੇ ਮੱਖਣ ਕੱਢਣ ਦੀ ਕਰਦੀ ਹਾਂ ਤਿਆਰੀ। ਬਲੈਂਡਰ ਕਰਤਾ ਬੰਦ। ਬਸ ਸਿਰਫ 5 ਮਿੰਟ ਹੀ ਲੱਗਦੇ ਨੇ ਬਲੈਂਡਰ ਮਾਰਨ ਤੇ। ਬਸ ਪਹਿਲਾਂ ਠੰਡਾ ਪਾਣੀ ਪਾ ਲਓ, ਬਹੁਤ ਜ਼ਿਆਦਾ ਪਾਣੀ ਵੀ ਨਾ ਪਾਓ, ਥੋੜ੍ਹਾ ਜਿਹਾ ਪਾਣੀ ਪਾਓ ਤੇ ਬਰਫ਼ ਪਾ ਲਓ ਤਾਂ ਕਿ ਬਰਫ਼ ਨਾਲ ਠੰਡਾ ਹੋ ਜਾਏ ਗਰਮੀਆਂ ਵਿੱਚ। ਸਰਦੀਆਂ ਵਿੱਚ ਨਾਰਮਲ ਟੈਪ ਵਾਟਰ ਪਾਇਆ ਜਾਂਦਾ। ਟਾਈਮ ਹੋ ਰਿਹਾ 7 ਵਜੇ ਦਾ, 7:15 ਹੋ ਗਏ, 7:10। ਦੁੱਧ ਬੋਇਲ ਹੋ ਗਿਆ। ਇੱਧਰ ਜਿਹੜੇ ਮੈਂ ਕੱਲ੍ਹ ਕਰੇਲੇ ਕੱਟੇ ਸੀ ਉਹ ਬਣਾ ਲਏ ਥੋੜ੍ਹੇ ਜਿਹੇ, ਅਤੇ ਮੇਰੇ ਕੋਲ ਕੱਲ੍ਹ ਵਾਲੀ ਦਾਲ ਪਈ ਆ ਸਾਬਤ ਮੂੰਗੀ ਦੀ, ਉਹਨੂੰ ਮੈਂ ਤੜਕਾ ਲਗਾ ਲੂੰਗੀ। ਫਿਰ ਮੈਂ ਕਿਹਾ ਹੋਰ ਸਬਜ਼ੀ ਬਣਾਉਣ 'ਚ ਕਿਉਂ ਟਾਈਮ ਵੇਸਟ ਕਰਾਂ। ਅਤੇ ਮਸ਼ੀਨ 'ਚ ਮੈਂ ਕੱਪੜੇ ਪਾਏ ਫੁੱਲੀ ਮਸ਼ੀਨ 'ਚ, ਅਤੇ ਹੁਣ ਮੈਂ ਜਾ ਕੇ ਆਪਣਾ ਵਾਸ਼ਰੂਮ ਡੀਪ ਕਲੀਨ ਕਰਦੀ ਹਾਂ। ਫਿਰ ਮੈਂ ਤਾਂ ਹੀ ਫੁੱਲੀ ਮਸ਼ੀਨ 'ਚ ਕੱਪੜੇ ਪਾਏ ਨੇ। ਮੈਂ ਕਿਹਾ ਵਾਸ਼ਰੂਮ ਡੀਪ ਕਲੀਨ ਕਰ ਲੂੰਗੀ, ਨਾਲ ਨਾਲ ਮੈਂ ਹੋਰ ਕੰਮ ਕਰ ਲੂੰਗੀ ਅਤੇ ਓਨੇ ਟਾਈਮ 'ਚ ਕੱਪੜੇ ਧੋਤੇ ਜਾਣਗੇ। ਜੇ ਮੈਂ ਸੈਮੀ 'ਚ ਪਾਉਂਦੀ ਫਿਰ ਮੈਂ ਇਕੱਲੇ ਕੱਪੜੇ ਕੱਪੜਿਆਂ 'ਤੇ ਰਹਿੰਦੀ, ਫਿਰ ਬਾਕੀ ਕੰਮ ਨਹੀਂ ਹੋਣੇ ਸੀਗੇ। ਤਾਂ ਸਬਜ਼ੀ ਮੈਂ ਕੌਲੀ 'ਚ ਕੱਢ ਦੇਣੀ, ਫਿਰ ਦੁਪਹਿਰੇ ਨਾ ਮਾਈਕ੍ਰੋਵੇਵ 'ਚ ਗਰਮ ਹੋ ਜੂਗੀ। ਥੋੜ੍ਹੀ ਜਿਹੀ ਸੀ, ਥੋੜ੍ਹੀ ਜਿਹੀ ਸੀ, ਐਂ ਵੀ ਚਲੋ ਵੇਸਟ ਨਹੀਂ ਗਏ ਹੈਗੇ ਕਰੇਲੇ, ਥੋੜ੍ਹੀ ਜਿਹੀ ਸਬਜ਼ੀ ਬਣ ਗਈ। ਅਤੇ ਹੁਣ ਮੈਂ ਇੱਥੋਂ ਬਸ ਥੋੜ੍ਹੀ ਚੱਕ ਧਰ ਕਰਕੇ ਵਾਸ਼ਰੂਮ ਵੱਲ ਹੁੰਦੀ ਹਾਂ। ਵਾਸ਼ਰੂਮ ਧੋਣ ਧੋਂਦੇ ਕੱਪੜੇ ਧੋਤੇ ਜਾਣਗੇ, ਫਿਰ ਕੱਪੜੇ ਸੁੱਕਣੇ ਪਾ ਦੂੰਗੀ। ਧੁੱਪ ਨਿਕਲ ਆਈ ਇੱਕ ਵਾਰ ਤਾਂ, ਫਿਰ ਮੈਂ ਕਿਹਾ ਕੱਪੜੇ ਦਾ ਲਾਲਚ ਕਰ ਲਿਆ, ਮੈਂ ਕਿਹਾ ਚਲੋ ਕੱਪੜੇ ਪਾ ਲਾਂ ਮਸ਼ੀਨ 'ਚ, ਮੌਸਮ ਠੀਕ ਲੱਗਦਾ। ਇੱਦਾਂ ਕੰਮ ਚੱਲੀ ਜਾਂਦੇ ਨਾਲ ਦੀ ਨਾਲ। ਆਟਾ ਮੈਂ ਦੁਪਹਿਰੇ ਗੁੰਨ ਲੂੰਗੀ ਤਾਜ਼ਾ, ਅਤੇ ਆਟਾ ਨਹੀਂ ਗੁੰਨੂੰਗੀ, ਬਸ ਦਾਲ ਨੂੰ ਤੜਕਾ ਲਗਾ ਕੇ ਹੁਣ ਰੱਖ ਦੂੰਗੀ, ਤੜਕਾ ਲਗਾ ਕੇ ਦਾਲ 'ਚ ਪਾ ਦੂੰਗੀ ਡੋਂਗੇ ਵਿੱਚ। ਆਹ ਕੜਾਹੀ ਰੱਖਦਾ ਵਾਸ਼ ਕਰਨ ਲਈ, ਦੁੱਧ ਨੀਚੇ ਉਤਾਰ ਕੇ ਰੱਖਦਾ, ਇੰਨਾ ਕੁ ਕੰਮ ਚੱਲੀ ਜਾਂਦਾ ਨਾਲ ਨਾਲ। ਵਾਸ਼ਰੂਮ ਹੋ ਗਿਆ ਡੀਪ ਕਲੀਨ, ਅਤੇ ਹੁਣ ਮੈਂ ਜਾ ਕੇ ਮਸ਼ੀਨ 'ਚੋਂ ਕੱਪੜੇ ਕੱਢਦੀ ਹਾਂ, ਕੱਪੜੇ ਵੀ ਧੋਤੇ ਗਏ ਹੋਣੇ। ਆਹ ਡੋਰ ਮੈਂ ਖੋਲ੍ਹਦਾ ਨਹੀਂ ਹੁੰਦੀ ਆ, ਵਾਸ਼ਰੂਮ ਵਾਸ਼ ਕਰਕੇ ਅਤੇ ਪੱਖਾ ਛੱਡਦਾ ਨਹੀਂ, ਤਾਂ ਕਿ ਕੋਈ ਵੀ ਸਲਾਬ ਦੀ ਸਮੈਲ ਆ, ਕੋਈ ਪਾਣੀ ਦੇ ਡਰੋਪਸ ਕਿਤੇ ਹੈਗੇ ਨੇ, ਸੁੱਕ ਜਾਣ। ਡੀਪ ਕਲੀਨ ਕਰਨਾ ਨਾ ਇੱਕ ਦਿਨ ਪੂਰਾ ਟਾਈਮ ਲਾਉਣਾ ਪੈਂਦਾ, ਕਾਫੀ ਟਾਈਮ ਲੱਗ ਜਾਂਦਾ ਡੀਪ cleaning 'ਤੇ, ਪਰ ਜਦੋਂ ਬਾਥਰੂਮ ਸਾਰਾ ਸਾਫ਼ ਹੋ ਜਾਂਦਾ, ਐਵਰੀਥਿੰਗ ਫਲੋਰ ਟਾਈਲਸ, ਤਾਂ ਫਿਰ ਬਹੁਤ ਵਧੀਆ ਲੱਗਦਾ। ਚਲੋ ਜੀ, ਹੁਣ ਮੈਂ ਜਾ ਕੇ ਵਾਸ਼ਿੰਗ ਮਸ਼ੀਨ 'ਚੋਂ ਕੱਪੜੇ ਕੱਢ ਕੇ ਸੁੱਕਣੇ ਪਾਉਣੇ ਆ। ਅਤੇ ਮੌਸਮ ਵੀ ਬਾਹਰ ਹੁਣ ਬੱਦਲਵਾਈ ਹੋ ਗਈ, ਆਏਂ ਪਤਾ ਅੰਦਰ ਹੀ ਪਾਉਣੇ ਪੈਣ। ਪਹਿਲਾਂ ਧੁੱਪ ਸੀ ਸਵੇਰੇ ਅਤੇ ਹੁਣ ਹੋ ਗਈ ਬੱਦਲਵਾਈ। ਜਿੰਨੇ ਟਾਈਮ ਵਿੱਚ ਮੈਂ ਆਪਣੇ ਹੋਰ ਕੰਮ ਕੀਤੇ, ਓਨੇ ਟਾਈਮ 'ਚ ਕੱਪੜੇ ਵੀ ਵਾਸ਼ ਹੋ ਚੁੱਕੇ ਸੀ, ਮਸ਼ੀਨ ਵਿੱਚ ਕੱਢ ਲਿਆਈ ਸੀ, ਪਰ ਕੱਢ ਕੇ ਕੱਪੜੇ ਡਬਲ ਮਾਈਂਡਡ ਸੀ। ਮੌਸਮ ਫੇਰ ਬੱਦਲ ਵਾਲਾ ਹੋ ਗਿਆ। ਸਵੇਰੇ ਜਦੋਂ ਮਸ਼ੀਨ 'ਚ ਕੱਪੜੇ ਪਾਉਣ ਦਾ ਮਾਈਂਡ ਬਣਿਆ ਸੀਗਾ ਤਾਂ ਉਦੋਂ ਤਾਂ ਬੜੀ ਸੋਹਣੀ ਧੁੱਪ ਨਿਕਲ ਰਹੀ ਸੀ, ਸੂਰਜ ਦਿਖਾਈ ਦੇਣ ਲੱਗ ਗਿਆ ਸੀ, ਮਤਲਬ ਧੁੱਪ ਨਿਕਲੂ, ਵਧੀਆ ਮੌਸਮ ਉਹ ਕੱਪੜੇ ਧੋ ਦਾਂ। ਪਰ ਹੁਣ ਫੇਰ ਬੱਦਲਵਾਈ ਸੀ, ਇੱਕ ਵਾਰ ਤਾਂ ਮਨ ਜਿਹਾ ਕਰੜਾ ਕਰਕੇ ਪਾ ਹੀ ਦਿੱਤੇ। ਹੁਣ ਆਈਂ ਨਹੀਂ ਪਤਾ ਸੀ ਵੀ ਥੋੜ੍ਹੇ ਟਾਈਮ ਬਾਅਦ ਉਤਾਰਨੇ ਪੈਣ, ਪਰ ਮੌਸਮ ਠੀਕ ਹੋ ਗਿਆ ਸੀ, ਹੁੰਦੇ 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 ਹੋ ਗਿਆ ਸੀ। ਕੱਪੜੇ ਸੁੱਕ ਗਏ ਸੀ, ਪਰ ਸੁੱਕੇ ਥੋੜ੍ਹਾ ਲੇਟ ਹੀ, ਦੁਪਹਿਰ ਤੱਕ ਧੁੱਪ ਨਿਕਲ ਆਈ ਸੀ, ਪਰ ਸੁੱਕ ਗਏ ਸੀ ਕੱਪੜੇ। ਅਤੇ ਮਨ ਨੂੰ ਖੁਸ਼ੀ ਹੋਈ ਵੀ ਚਲੋ ਮੇਰਾ ਕੰਮ ਨਹੀਂ ਵਧਿਆ। ਨਹੀਂ ਕੰਮ ਛੱਡ ਕੇ ਹੋਰ ਕੰਮ ਕਰੋ ਤੁਸੀਂ, ਕੱਪੜੇ ਚੱਕੋ ਅੰਦਰ ਪਾਓ, ਫਿਰ ਬੜਾ ਹੀ ਔਖਾ ਲੱਗਦਾ ਜਦੋਂ ਕਣੀਆਂ ਆ ਜਾਂਦੀਆਂ ਨੇ।
ਤੇ ਠੀਕ ਰਿਹਾ ਪਰ ਮੌਸਮ, ਕੱਪੜੇ ਸੁੱਕ ਗਏ ਸੀ। ਇਸ ਤਰ੍ਹਾਂ ਸਵੇਰੇ ਸਵੇਰੇ ਜਿਹੜੇ ਕੰਮ ਹੁੰਦੇ ਨੇ ਹਨਾ, ਮਨ 'ਚ ਆਪਣੇ ਦਿਮਾਗ 'ਚ ਚੱਲ ਰਹੇ ਹੁੰਦੇ ਨੇ ਵੀ ਆਹ ਕੰਮ ਮੇਰਾ ਹੋ ਰਿਹਾ, ਹੁਣ ਮੈਂ ਇਹਨੂੰ ਹੱਥ ਪਾ ਲਾਂ, ਹੁਣ ਆਹ ਕੰਮ ਹੋ ਗਿਆ, ਹੁਣ ਮੈਂ ਆਹ ਕਰ ਲਾਂ। ਇਸ ਤਰ੍ਹਾਂ ਚੱਲੀ ਜਾਂਦੇ ਹੁੰਦੇ ਨੇ। ਔਰ ਜਿਵੇਂ ਜਿਵੇਂ ਕੰਮ ਹੋ ਹੀ ਜਾਂਦੇ ਨੇ ਤਾਂ ਆਪਦੇ ਆਪ ਨੂੰ ਇੱਕ ਵਧੀਆ ਫੀਲਿੰਗ ਆਉਂਦੀ ਵੀ ਆਪਾਂ ਕੰਮ ਕਰਦੇ ਖਤਮ ਕਰਦੇ ਹੋਏ ਅੱਗੇ ਵੱਲ ਨੂੰ ਵੱਧ ਰਹੇ ਹਾਂ ਤੇ ਆਪਣਾ ਚਲੋ ਕੰਮਾਂ ਦਾ ਜਿਹੜਾ ਰੂਟੀਨ ਆ ਵਧੀਆ ਚੱਲ ਰਿਹਾ ਹੈਗਾ। ਤੇ ਹਿੰਮਤ ਨਾਲ ਕਰੀਏ ਕੰਮ ਤਾਂ ਵਧੀਆ ਕੰਮ ਹੋ ਜਾਂਦੇ ਨੇ। ਦਾਲ ਨੂੰ ਮੈਂ ਲਗਾਤਾ ਤੜਕਾ ਲਸਣ ਤੇ ਪਿਆਜ਼ ਦਾ। ਲਸਣ ਮੈਂ ਥੋੜ੍ਹਾ ਜਿਹਾ ਐਕਸਟਰਾ ਹੀ ਪਾਤਾ ਇਹਦੇ ਵਿੱਚ, ਕਿਉਂਕਿ ਮੈਂ ਫਰੈਸ਼ ਕੱਟ ਕੇ ਪਾਇਆ, ਫਰੋਜ਼ਨ ਨਹੀਂ ਪਾਇਆ। ਤੇ ਕੁਛ ਦਾਲ ਆ ਪਈ ਆ, ਆਹ ਦਾਲ ਨੂੰ ਇਹਦੇ ਵਿੱਚ ਹੀ ਪਾ ਕੇ ਮਿਕਸ ਕਰਕੇ ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ, ਫਿਰ ਦੁਪਹਿਰੇ ਗਰਮ ਹੋ ਜਾਊਗੀ। ਇਸ ਕਰਕੇ ਮੈਂ ਸਬਜ਼ੀ ਬਣਾਈ ਨਹੀਂ, ਮੇਰੇ ਕੋਲ ਦਾਲ ਪਈ ਸੀ ਹੈ ਨਾ, ਫਿਰ ਇਹ ਵੇਸਟ ਜਾਂਦੀ, ਫਿਰ ਉਹ ਬਚ ਰਹਿੰਦੀ, ਫਿਰ ਬਚ ਰਹਿੰਦੀ। ਫਿਰ ਮੈਂ ਕਿਹਾ ਚਲੋ ਪਹਿਲਾਂ ਇਹਨੂੰ ਫਿਨਿਸ਼ ਕਰਦੇ, ਕਿਉਂਕਿ ਦਾਲ ਪਈ ਹੈ ਕਾਫੀ ਆ ਦੇਖੋ। ਬਾਕੀ ਪਤਲੀ ਵੀ ਹੋ ਜੂ, ਗਰਮ ਕਰਾਂਗੇ ਪਤਲੀ ਵੀ ਹੋ ਜੂ। ਹੈਗੀ ਆ 3 ਕੌਲੀਆਂ ਆਰਾਮ ਨਾਲ ਦਾਲ ਦੀਆਂ। ਤੇ ਕੁਛ ਮੈਂ ਕਰੇਲੇ ਬਣਾ ਲਏ, ਇੱਧਰ ਆਪਣੇ ਪਏ ਨੇ ਕਰੇਲੇ। ਤੇ ਇਹਨੂੰ ਮੈਂ ਇੱਕ ਭਾਂਡੇ ਵਿੱਚ ਇਸੇ ਵਿੱਚ ਕੱਢ ਕੇ ਫਰਿੱਜ ਵਿੱਚ ਰੱਖ ਦਿੰਦੀ ਹਾਂ, ਦੁਪਹਿਰੇ ਗਰਮ ਹੋ ਜੂ ਫਿਰ। ਬ੍ਰੇਕਫਾਸਟ ਵਿੱਚ ਮੈਂ ਬਣਾ ਲਈ banana smoothie, easy easy and quick breakfast recipe ਹੋ ਜਾਂਦੀ ਆ ਤੇ ਹੈਲਦੀ ਵੀ ਆ, ਬਾਕੀ ਈਜ਼ੀ ਵੀ ਤਾਂ ਬਣ ਜਾਂਦੀ। ਸਮਾਨ ਪਿਆ ਹੀ ਹੁੰਦਾ ਬਸ, ਫਰਿੱਜ ਵਿੱਚੋਂ ਕੱਢ ਕੇ ਜਾਰ 'ਚ ਹੀ ਪਾਉਣਾ ਹੁੰਦਾ ਆਪਾਂ, ਤੇ ਟੇਸਟੀ ਵੀ ਲੱਗਦੀ ਆ। ਟਾਈਮ ਹੋ ਗਿਆ 9:30 ਦਾ। ਮੇਰਾ ਕਿਚਨ ਦਾ ਕੰਮ ਹੋ ਗਿਆ ਸਾਰਾ ਕੰਪਲੀਟ। ਬਸ ਮੈਂ ਟਾਵਲ ਚੇਂਜ ਕਰਦਾ ਕਿਚਨ ਦੇ ਤੇ ਪੋਣਾ ਕੱਢ ਕੇ ਲਗਾ ਦਾਂ ਡੱਬੇ ਵਿੱਚ, ਰੋਟੀ ਵਾਲੇ ਡੱਬੇ ਵਿੱਚ। ਕੱਲ੍ਹ ਦਾ ਡੱਬਾ ਧੋਤਾ ਪਿਆ, ਉਹ 'ਚ ਬਸ ਪੋਣਾ ਲਗਾਣਾ। ਤੇ ਮੈਂ ਟਾਵਲ ਆਸੀ ਧੋਣ ਵਾਲੇ ਸੀ ਚੱਕ ਤੇ ਜਿਹੜੇ, ਤੇ ਫਰੈਸ਼ ਟਾਵਲ ਲਗਾਣਾ। ਕਿੰਨਾ ਮਰਜ਼ੀ ਸਵੇਰੇ ਜਲਦੀ ਉੱਠ ਜਾਓ, ਕੰਮ ਉਸੇ ਟਾਈਮ ਹੀ ਖਤਮ ਹੁੰਦੇ ਨੇ। ਅੱਜ ਮੈਂ ਥੋੜ੍ਹਾ ਜਿਹਾ ਸਵੇਰੇ ਜਲਦੀ ਉੱਠੀ ਸੀ, ਮੈਂ ਕਿਹਾ ਮਲਾਈ ਰਿੜਕਣੀ ਆ, ਮੱਖਣ ਬਣਾਉਣਾ, ਵੀ ਥੋੜ੍ਹਾ ਜਿਹਾ ਅੱਜ ਮੈਂ ਜਲਦੀ ਉੱਠਾਂ। ਜਲਦੀ ਉੱਠ ਵੀ ਗਈ ਸੀ, ਕੰਮ ਵੀ ਜਲਦੀ ਸ਼ੁਰੂ ਕਰ ਲਈ ਸੀ, ਚਾਹ ਵੀ ਜਲਦੀ ਪੀ ਲਈ ਸੀ, ਪਰ ਕੰਮ ਖਤਮ ਕਰਦੇ ਕਰਦੇ ਓਨਾ ਟਾਈਮ ਹੀ ਹੋ ਜਾਂਦਾ ਗਾ। ਅੱਧਾ ਘੰਟਾ ਲੇਟ ਉੱਠ ਖੜੋ ਤਾਂ ਵੀ ਕੰਮ ਉਨੇ ਵਜੇ ਹੀ ਖਤਮ ਹੋਣੇ ਨੇ। ਅੱਜ ਵੀ 9:30 ਹੋ ਗਏ ਹੁਣ। ਹਜੇ ਮੈਂ ਆਪਣੇ ਰੂਮ ਦੀ ਸੈਟਿੰਗ ਕਰਨੀ ਹੈ, ਹੈਲਪਰ ਪੋਚਾ ਲਗਾ ਕੇ ਚਲੀ ਗਈ, ਤੇ ਕੁਰਸੀਆਂ ਵਗੈਰਾ ਥੱਲੇ ਰੱਖਣੀਆਂ ਨੇ ਤੇ ਚੱਕ ਧਰ ਕਰਨੀ ਹੈ ਰੂਮ ਦੀ, ਰੂਮ ਦੀ ਡਸਟਿੰਗ ਕਰਨੀ ਹੈ ਆਪਦੇ ਰੂਮ ਦੀ। ਕੱਪੜੇ ਸੁੱਕਣੇ ਪਾਏ ਪਏ ਨੇ ਬਾਹਰ। ਮੌਸਮ ਪਹਿਲਾਂ ਜਦੋਂ ਮੈਂ ਸੁੱਕਣੇ ਪਾਏ ਸੀ ਜ਼ਿਆਦਾ ਬੱਦਲਵਾਈ ਸੀ, ਪਰ ਹੁਣ ਕੁਛ ਠੀਕ ਹੋ ਗਿਆ। ਹਲਕੀ ਹਲਕੀ ਜਿਹੀ ਨਗਿਆਸ ਜਿਹੀ ਆਉਣ ਲੱਗੀ, ਬਹੁਤ ਹਲਕੀ ਜਿਹੀ ਹਵਾ ਚੱਲ ਰਹੀ ਹੈ। ਵੀ ਇਸੇ ਤਰ੍ਹਾਂ ਰਿਹਾ ਸੁੱਕ ਜਾਣਗੇ ਦੁਪਹਿਰ ਤੱਕ ਕੱਪੜੇ। ਤੇ ਬਸ ਅੱਜ ਵੱਡੇ ਵੱਡੇ ਕੰਮ ਹੋ ਗਏ, ਵਾਸ਼ਰੂਮ ਡੀਪ ਕਲੀਨ ਹੋ ਗਿਆ, ਕੱਪੜੇ ਧੋਤੇ ਗਏ ਤੇ ਮਲਾਈ ਤੋਂ ਮੱਖਣ ਬਣ ਗਏ। ਤਿੰਨ ਵੱਡੇ ਕੰਮ ਸੀ, ਬਾਕੀ ਤਾਂ ਨਿੱਕੇ ਮੋਟੇ ਚੱਲਦੇ ਹੀ ਰਹਿੰਦੇ ਨੇਗੇ। ਇਹ ਮੇਨ ਜਿਹੇ ਕੰਮ ਸੀ ਅੱਜ ਮੇਰੇ ਜੋ ਮੈਂ ਕਰਨੇ ਸੀਗੇ। ਰੋਟੀਆਂ ਦਾ ਡੱਬਾ ਵਾਸ਼ ਕੀਤਾ ਸੀ ਰਾਤ, ਇਹ 'ਚ ਧੋਤਾ, ਪੋਣਾ ਰੱਖਦਾ, ਫਿਰ ਦੁਪਹਿਰੇ ਜਦੋਂ ਰੋਟੀ ਬਣਾਉਂਗੀ ਫਿਰ ਮੈਨੂੰ ਭੱਜ ਦੌੜ ਪਊ ਵੀ ਪੋਣਾ ਚੱਕਣਾ ਮੈਂ। ਇਹ 'ਚ ਪੋਣਾ ਪਾ ਕੇ ਰੱਖਦਾ, ਟਾਵਲ ਲਗਾ ਦੇਣੀ ਆ।
ਤੇ ਹੁਣ ਬਣ ਚੁੱਕੀ ਸੀ ਮੇਰੀ ਸ਼ਾਮ ਵਾਲੀ ਚਾਹ, ਤੇ ਅੱਜ ਮੈਂ ਇਕੱਲੀ ਸੀ ਘਰੇ, ਦਵਿੰਦਰ ਹਜੇ ਆਏ ਨਹੀਂ ਸੀ। ਪੀਂਦੇ ਹਾਂ ਚਾਹ। ਚਾਹ ਪੀ ਕੇ ਮੈਂ ਕੱਟੂੰਗੀ ਸਬਜ਼ੀ ਕੱਦੂ ਦੀ, ਬਣਾਉਂਗੀ ਸ਼ਾਮ ਨੂੰ ਕੱਦੂ ਸਬਜ਼ੀ।
ਅੱਜ ਆਪਾਂ ਗੱਲ ਕਰਾਂਗੇ ਏਅਰ ਫਰਾਇਰ ਦੀ। ਤੁਹਾਡੇ ਕਈ ਜਾਣਿਆਂ ਦੇ ਸਵਾਲ ਆ ਰਹੇ ਸੀ, ਏਅਰ ਫਰਾਇਰ ਬਾਰੇ ਦੱਸੋ, ਆਪਾਂ ਨੂੰ ਲੈਣਾ ਚਾਹੀਦਾ ਕਿ ਨਹੀਂ ਲੈਣਾ ਚਾਹੀਦਾ। ਮੈਂ 2-3 ਸਾਲਾਂ ਤੋਂ ਯੂਜ਼ ਕਰ ਰਹੀ ਹਾਂ ਏਅਰ ਫਰਾਇਰ ਨੂੰ, ਬਹੁਤ ਹੀ ਵਧੀਆ ਚੀਜ਼ ਹੈ। ਪਰ ਉਹ ਲੈਣ ਤੋਂ ਪਹਿਲਾਂ ਆਪਾਂ ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਏਅਰ ਫਰਾਇਰ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਆਪਣੀ ਕੀ ਜ਼ਰੂਰਤ ਆ, ਆਪਣੀ ਫੈਮਿਲੀ ਕਿੰਨੀ ਕੁ ਵੱਡੀ ਜਾਂ ਛੋਟੀ ਆ, ਕਿੰਨੇ ਮੈਂਬਰ ਨੇ, ਆਪਾਂ ਕੀ ਇਹਦੇ ਵਿੱਚ ਡਿਸ਼ਿਸ ਬਣਾ ਸਕਦੇ ਆਂਗੇ, ਕਿਸ ਕੰਮ ਲਈ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਤੇ ਆਪਣੇ ਫੈਮਿਲੀ ਦੇ ਅਕੋਰਡਿੰਗ ਆਪਾਂ ਨੂੰ ਕਿਹੜਾ ਏਅਰ ਫਰਾਇਰ ਠੀਕ ਰਹੂਗਾ। ਆਪਣਾ ਬਜਟ ਵੀ ਦੇਖੋ, ਕਿਉਂਕਿ ਹਰ ਇੱਕ ਏਅਰ ਫਰਾਇਰ ਦਾ ਬਜਟ ਅਲੱਗ ਹੁੰਦਾ। ਤੁਸੀਂ ਆਪਣੇ ਬਜਟ ਦੇ ਅਕੋਰਡਿੰਗ, ਆਪਣੀ ਫੈਮਿਲੀ ਮੈਂਬਰਸ ਦੀ ਨੀਡ ਦੇ ਅਕੋਰਡਿੰਗ ਏਅਰ ਫਰਾਇਰ ਲੈ ਸਕਦੇ ਹੋਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਏਅਰ ਫਰਾਇਰ ਕਿੰਨੇ ਪ੍ਰਕਾਰ ਦੇ ਹੁੰਦੇ ਨੇ। ਏਅਰ ਫਰਾਇਰ ਤਿੰਨ ਪ੍ਰਕਾਰ ਦੇ ਹੁੰਦੇ ਨੇ। ਆਹ ਸਭ ਤੋਂ ਬੇਸਿਕ ਮਾਡਲ ਆ ਜਿਹੜਾ ਮੈਂ ਯੂਜ਼ ਕਰ ਰਹੀ ਹਾਂ ਫਿਲਿਪਸ ਦਾ। ਇਹ 4.1 ਲੀਟਰਸ ਦੀ ਕੈਪੈਸਿਟੀ ਦੀ ਇਹਦੀ ਬਾਸਕਟ ਹੈ। ਆਹ ਅੰਦਰ ਬਾਸਕਟ ਦਿੱਤੀ ਹੁੰਦੀ ਹੈ ਇਹਦੀ, ਤੇ ਬਾਸਕਟ ਅੰਦਰੋਂ ਨਾਨ ਸਟਿਕ ਹੁੰਦੀ ਹੈਗੀ। ਤੁਸੀਂ ਚਾਹੇ ਬਿਲਕੁਲ ਆਇਲ ਨਾ ਯੂਜ਼ ਕਰੋ, ਤੁਹਾਡਾ ਫੂਡ ਚਿਪਕੂਗਾ ਨਹੀਂ। ਸਭ ਤੋਂ ਬੇਸਿਕ ਮਾਡਲ ਇਹ ਵਾਲਾ, ਇਹਦੇ ਵਿੱਚ ਇੱਕ ਬਾਸਕਟ ਹੁੰਦੀ ਹੈ ਤੇ ਜਿਹੜੇ ਇਹਦੇ ਸਿਰਫ ਦੋ ਨੌਬਸ ਹੁੰਦੇ ਨੇ, ਇਹ ਮੈਨੂਅਲ ਹੁੰਦਾ ਹੈ। ਇਹਦੇ ਵਿੱਚ ਡਿਸਪਲੇ ਸਕਰੀਨ ਨਹੀਂ ਹੈ। ਜਿਹਦੇ ਉੱਪਰ LED display screen ਹੁੰਦੀ ਹੈ, ਉਹਦੇ ਕੀ ਹੁੰਦਾ, ਸਿਰਫ ਤੁਸੀਂ ਇੱਕ ਪ੍ਰੈਸ ਕਰਨਾ ਹੁੰਦਾ, ਟੱਚ ਸਕਰੀਨ ਦਿੱਤੀ ਹੁੰਦੀ ਹੈ। ਜਿਵੇਂ ਤੁਸੀਂ ਕੋਈ ਕਿਸੇ ਤਰ੍ਹਾਂ ਦਾ ਫੂਡ ਕੁੱਕ ਕਰਨਾ, ਉਹ ਤੇ ਪ੍ਰੈਸ ਕਰੋਗੇ, ਉਹਨੇ ਟੈਂਪਰੇਚਰ ਤੇ ਟਾਈਮਿੰਗ ਆਪਣੇ ਆਪ ਸੈੱਟ ਹੋ ਜਾਣੀ ਹੈ। ਇਹਦਾ ਉਹ ਸਿਸਟਮ ਨਹੀਂ ਹੈਗਾ ਗਾ। ਇਹਦਾ ਜਸਟ ਮੈਨੂਅਲ ਨੌਬਸ ਨੇ, ਇੱਕ ਟਾਈਮਿੰਗ ਵਾਲੀ, ਇੱਕ ਟੈਂਪਰੇਚਰ ਵਾਲੀ, ਬਸ ਸਿੰਪਲ। ਇਹ ਏਅਰ ਫਰਾਇਰ ਜੇ ਤੁਸੀਂ ਲੈਂਦੇ ਹੋ, ਥੋੜਾ ਜਿਹਾ ਤੁਹਾਨੂੰ ਕੁਕਿੰਗ ਬਾਰੇ ਪਤਾ ਹੋਣਾ ਚਾਹੀਦਾ ਵੀ ਤੁਸੀਂ ਇਹਦੇ ਵਿੱਚ ਕਿਹੋ ਜਿਹਾ ਫੂਡ ਬਣਾ ਰਹੇ ਹੋ ਤੇ ਉਹਨੂੰ ਕਿੰਨਾ ਟੈਂਪਰੇਚਰ ਤੇ ਕਿੰਨਾ ਟਾਈਮ ਚਾਹੀਦਾ। ਪਰ ਡਿਊਰਿੰਗ ਫੂਡ ਜੋ ਕੁੱਕ ਹੋ ਰਿਹਾ ਹੁੰਦਾ, ਤੁਸੀਂ ਇਹਨੂੰ ਬਾਸਕਟ ਨੂੰ ਖੋਲ ਕੇ ਚੈੱਕ ਵੀ ਕਰ ਸਕਦੇ ਹੋ। ਇਹ ਨਹੀਂ ਹੈਗਾ ਇੱਕ ਵਾਰ ਤੁਸੀਂ ਟਾਈਮ ਲਾਤਾ, ਬਾਸਕਟ ਬੰਦ ਕਰਤੀ, ਦੁਬਾਰਾ ਖੋਲ ਨਹੀਂ ਸਕਦੇ। ਤੁਸੀਂ ਇਨ ਬਿਟਵੀਨ ਖੋਲ ਕੇ ਚੈੱਕ ਵੀ ਕਰ ਸਕਦੇ ਹੋ ਫੂਡ ਨੂੰ, ਫੂਡ ਦੀ ਸਾਈਡ ਵੀ ਚੇਂਜ ਕਰ ਸਕਦੇ ਹੋਗੇ। ਤੇ ਇਹ ਹੈਗਾ ਫਰਸਟ ਮਾਡਲ। ਤੇ ਸੈਕਿੰਡ ਮਾਡਲ ਜਿਹੜਾ ਹੁੰਦਾ, ਉਹਦੇ ਵਿੱਚ ਦੋ ਬਾਸਕਟਸ ਹੁੰਦੀਆਂ ਨੇ ਇੱਥੇ। ਜਿਵੇਂ ਇਹਦੇ ਇੱਕ ਬਾਸਕਟ, ਉਹਦਾ ਸਾਈਜ਼ ਥੋੜਾ ਇਦੋਂ ਵੱਡਾ ਹੋ ਜਾਂਦਾ ਤੇ ਉਹਦੇ ਦੋ ਬਾਸਕਟਸ ਹੁੰਦੀਆਂ ਨੇਗੀਆਂ। ਉਹ ਦੋ ਬਾਸਕਟਸ ਐਂ ਕਰਕੇ ਹੁੰਦੀਆਂ ਨੇ, ਜੇ ਆਪਾਂ ਦੋ ਤਰ੍ਹਾਂ ਦਾ ਫੂਡ ਕੁੱਕ ਕਰਨਾ, ਇੱਕ ਬਾਸਕਟ ਵਿੱਚ ਤੁਸੀਂ ਇੱਕ ਤਰ੍ਹਾਂ ਦਾ ਫੂਡ ਪਾ ਦਿਓ, ਦੂਸਰੀ ਬਾਸਕਟ ਵਿੱਚ ਦੂਸਰਾ ਫੂਡ ਪਾ ਦਿਓ। ਦੋ ਤਰ੍ਹਾਂ ਦਾ ਇੱਕ ਟਾਈਮ ਤੇ, ਸੇਮ ਟਾਈਮ ਤੇ ਦੋ ਤਰ੍ਹਾਂ ਦਾ ਫੂਡ ਕੁੱਕ ਕਰਨਾ। ਜਾਂ ਫਿਰ ਫੈਮਿਲੀ ਜ਼ਿਆਦਾ ਵੱਡੀ ਹੈ, ਫੂਡ ਤੁਸੀਂ ਜ਼ਿਆਦਾ ਕੁੱਕ ਕਰਨਾ, ਤਾਂ ਦੋ ਬਾਸਕਟਸ ਡਿਵਾਈਡ ਕਰਕੇ ਤੁਸੀਂ ਕੁੱਕ ਕਰ ਸਕਦੇ ਹੋਗੇ। ਦੂਸਰਾ ਮਾਡਲ ਉਹ ਹੁੰਦਾ, ਉਹਦਾ ਸਾਈਜ਼ ਇਸ ਤੋਂ ਵੱਡਾ ਆਜੂ ਤੇ ਉਹਦਾ ਪ੍ਰਾਈਸ ਵੀ ਇਸ ਤੋਂ ਹਾਈ ਜਾਊਗਾ। ਤੇ ਤੀਸਰੇ ਤਰ੍ਹਾਂ ਦਾ ਜਿਹੜਾ ਏਅਰ ਫਰਾਇਰ ਹੁੰਦਾ, ਉਹ 2 ਇਨ 1 ਹੁੰਦਾ, ਏਅਰ ਫਰਾਇਰ ਵਿਦ ਓਵਨ, ਦੋਨੇ ਚੀਜ਼ਾਂ ਇੱਕ 'ਚ ਹੀ ਆ ਜਾਂਦੀਆਂ ਨੇ। ਉਹ ਜ਼ਿਆਦਾ ਸਾਈਜ਼ ਉਹਦਾ ਇਹਨਾਂ ਤੋਂ ਵੀ ਵੱਡਾ ਹੋਏਗਾ ਤਾਂ ਬਜਟ ਵੀ ਉਹ ਜ਼ਿਆਦਾ ਹੋਊਗਾ, ਉਹਦਾ ਕੋਸਟ ਵੀ ਉਹਦੀ ਜ਼ਿਆਦਾ ਹੋ ਜਾਂਦੀ ਫਿਰ, ਕਿਉਂਕਿ ਉਹਦੇ ਵਿੱਚ ਦੋਨੇ ਚੀਜ਼ਾਂ ਆ ਗਈਆਂ, ਏਅਰ ਫਰਾਇਰ ਪਲੱਸ ਓਵਨ, ਦੋਨੇ ਚੀਜ਼ਾਂ ਉਹਦੇ ਵਿੱਚ ਹੋ ਜਾਂਦੀਆਂ ਨੇ। ਫਿਰ ਤੁਸੀਂ ਆਪਣੀ ਨੀਡ ਅਕੋਰਡਿੰਗ ਲੈ ਲਓ। ਕਈ ਵਾਰ ਆਪਣੇ ਕੋਲ ਓਵਨ ਵੀ ਨਹੀਂ ਹੁੰਦਾ, ਆਪਾਂ ਓਵਨ ਲੈਣ ਦੀ ਸੋਚ ਰਹੇ ਹੁੰਦੇ, ਤੁਸੀਂ ਤੇ ਫਿਰ ਉਹ ਵਾਲਾ ਮਾਡਲ ਲੈ ਸਕਦੇ ਹੋਗੇ।
ਜਾਂ ਤੁਹਾਡੀ ਫੈਮਿਲੀ 'ਚ ਅਲੱਗ-ਅਲੱਗ ਤਰ੍ਹਾਂ ਦਾ ਫੂਡ ਕੁੱਕ ਹੁੰਦਾ, ਤੁਸੀਂ ਦੋ ਬਾਸਕਟਸ ਵਾਲਾ ਲੈ ਸਕਦੇ ਹੋਗੇ, ਜਾਂ ਫਿਰ ਆਹ ਬੇਸਿਕ ਮਾਡਲ ਆ ਮੇਰਾ, ਇਹਦੇ ਨਾਲ ਵੀ ਬਹੁਤ ਵਧੀਆ ਕੰਮ ਚੱਲ ਰਿਹਾ, ਇਹ ਵੀ ਕੋਈ ਮਾੜੀ ਚੀਜ਼ ਹੈ ਇਹ ਵੀ। ਸੋ ਹੁਣ ਮੈਂ ਤੁਹਾਨੂੰ ਦੱਸਤਾ ਵੀ ਤਿੰਨ ਤਰ੍ਹਾਂ ਦਾ ਏਅਰ ਫਰਾਇਰ ਹੁੰਦੇ। ਹੁਣ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਫੂਡ ਦੀ, ਫੂਡ ਆਪਾਂ ਕਿਹੋ ਜਿਹਾ ਕੁੱਕ ਕਰ ਸਕਦੇ। ਇਹਦੇ ਵਿੱਚ ਆਪਾਂ ਫੂਡ ਆਇਲ ਵਾਲਾ ਕੁੱਕ ਕਰ ਸਕਦੇ ਹਾਂ ਬੇਸਿਕਲੀ, ਜਿਹਦੇ ਵਿੱਚ ਜ਼ਿਆਦਾ ਆਇਲ ਲੱਗਦਾ। ਇਹਦੇ ਵਿੱਚ ਜ਼ੀਰੋ ਆਇਲ ਕੁਕਿੰਗ ਹੁੰਦੀ ਹੈ, ਤੁਸੀਂ ਚਾਹੇ ਇੱਕ ਤੁਪਕਾ ਵੀ ਤੇਲ ਦਾ ਨਾ ਲਾਓ, ਇਹਦੇ ਵਿੱਚ ਫੂਡ ਕੁੱਕ ਹੋ ਜਾਣਾ। ਫੈਨ ਲੱਗਿਆ ਹੁੰਦਾ, ਉਹਦੀ ਗਰਮ ਹਵਾ ਹੁੰਦੀ ਹੈ, ਹੀਟ ਨਾਲ, ਫੈਨ ਦੀ ਗਰਮ ਜਿਹੜੀ ਹਵਾ ਹੁੰਦੀ ਹੈ, ਹੀਟ ਹੁੰਦੀ ਆ, ਉਹਦੀ ਹਵਾ ਨਾਲ ਫੂਡ ਕੁੱਕ ਹੋ ਜਾਂਦਾ। ਐਂਡ ਤੁਸੀਂ ਆਇਲ ਲਾਉਣਾ ਚਾਹੋ ਤਾਂ ਆਇਲ ਥੋੜਾ ਬਹੁਤਾ ਸਪ੍ਰਿੰਕਲ ਜਾਂ ਸਪਰੇ ਕਰ ਸਕਦੇ ਹੋਗੇ। ਜੇ ਬਿਲਕੁਲ ਬਿਨਾਂ ਆਇਲ ਤੋਂ ਫੂਡ ਬਣਾਉਣਾ ਤਾਂ ਉਹ ਵੀ ਖਾ ਸਕਦੇ ਹੋ। ਇਹਦੇ ਵਿੱਚ ਫੂਡ ਬਣਿਆ ਹੋਇਆ ਹੈਲਦੀ ਹੁੰਦਾ as compare to fried food. ਜੇ ਆਪਾਂ ਫਰਾਈਡ ਫੂਡ ਦੀ ਗੱਲ ਕਰੀਏ, ਜਿਵੇਂ ਇਹ ਆਪਣੇ ਫਰੈਂਚ ਫਰਾਈਜ਼ ਹੋ ਗਏ, ਉਹ ਆਪਾਂ ਫਰਾਈ ਕਰਕੇ ਬਣਾਉਣੇ, ਪਰ ਇਹਦੇ ਵਿੱਚ ਬਿਨਾਂ ਫਰਾਈ ਕਰੇ ਬਣ ਜਾਂਦੇ ਨੇ, ਬੇਕ ਹੋ ਜਾਂਦੇ। ਜਿਵੇਂ ਸਮੋਸੇ ਫਰਾਈ ਕਰਦੇ, ਇਹਦੇ ਵਿੱਚ ਬੇਕਡ ਸਮੋਸੇ ਬਣ ਜਾਂਦੇ ਨੇ। ਆਪਾਂ ਕੇਕਸ ਵੀ ਬੇਕ ਕਰ ਸਕਦੇ ਹਾਂ। ਈਵਨ ਲੈਫਟ ਓਵਰ ਫੂਡ ਜਿਹੜਾ ਹੁੰਦਾ, ਆਪਣਾ ਖਾਣਾ ਬਚ ਜਾਂਦਾ, ਆਪਾਂ ਨੈਕਸਟ ਟਾਈਮ ਗਰਮ ਕਰਨਾ ਹੁੰਦਾ, ਉਹ ਗਰਮ ਵੀ ਰੀਹੀਟ ਵੀ ਇਹਦੇ ਵਿੱਚ ਹੋ ਜਾਂਦਾ ਗਾ। ਬਸ ਥੋੜਾ ਜਿਹਾ ਤੁਹਾਨੂੰ ਨੌਲੇਜ ਲੈਣ ਦੀ ਲੋੜ ਆ, ਕੋਈ ਬਹੁਤ ਔਖੀ ਨਹੀਂ ਹੈਗੀ ਕੁਕਿੰਗ ਕਰਨੀ ਇਹਦੇ ਵਿੱਚ, ਜਸਟ ਕਿਉਂਕਿ ਆਪਾਂ ਲੇਡੀਜ਼ ਕਿਚਨ 'ਚ ਕੁਕਿੰਗ ਕਰਦੇ ਰਹਿੰਦੇ, ਆਪਾਂ ਨੂੰ ਇੰਨਾ ਆਈਡੀਆ ਅੰਦਾਜ਼ਾ ਹੁੰਦਾ। ਸੋ ਕੁਕਿੰਗ ਕਰਨੀ ਕੋਈ ਔਖੀ ਨਹੀਂ, ਬਹੁਤ ਗੁੱਡ ਆਪਸ਼ਨ ਆ। ਮੈਂ ਕਹਿੰਦੀ ਹਰ ਕਿਚਨ ਵਿੱਚ ਏਅਰ ਫਰਾਇਰ ਹੋਣਾ ਚਾਹੀਦਾ। ਐਂਡ ਬਾਕੀ ਇਹਦੀ ਜਿਹੜੀ ਬਾਸਕਟ ਹੈ, ਕਲੀਨ ਕਰਨੀ ਬਹੁਤ ਈਜ਼ੀ ਹੈ, ਕਿਉਂਕਿ ਨਾਨ ਸਟਿਕ ਹੈ। ਤੁਸੀਂ ਚਾਹੋ ਤਾਂ ਉਹਦੇ ਵਿੱਚ ਬਟਰ ਪੇਪਰ ਜਾਂ ਐਲੂਮੀਨੀਅਮ ਫੋਇਲ ਵੀ ਲਗਾ ਸਕਦੇ ਹੋ, ਵੀ ਤਾਂ ਕਿ ਤੁਹਾਨੂੰ ਸਾਫ਼ ਕਰਨੀ ਔਖੀ ਨਾ ਲੱਗੇ। ਔਰ ਸਿੰਪਲ ਤੁਸੀਂ ਜੇ ਵਾਸ਼ ਨਹੀਂ ਕਰਨੀ, ਸਿਰਫ ਓਨਲੀ ਟਿਸ਼ੂ ਪੇਪਰ ਨਾਲ, ਨੈਪਕਿਨ ਨਾਲ ਤੁਸੀਂ ਸਾਫ਼ ਕਰਕੇ ਤੇ ਬਾਸਕਟ ਨੂੰ ਐਜ਼ it is ਰੱਖ ਸਕਦੇ ਹੋ। ਜ਼ਰੂਰੀ ਨਹੀਂ ਕਿ ਹਰ ਟਾਈਮ ਵਾਸ਼ ਕਰਨੀ ਹੈ, ਕੱਲੇ ਨੈਪਕਿਨ ਨਾਲ ਤੁਸੀਂ ਸਾਫ਼ ਕਰ ਦਿਓ, ਕਲੀਨ ਈਜ਼ੀਲੀ ਹੋ ਜਾਂਦੀ ਹੈਗੀ। ਸੋ ਏਅਰ ਫਰਾਇਰ ਫੂਡ ਜਿਹੜਾ ਹੁੰਦਾ ਆਪਾਂ ਕੁੱਕ ਕਰਦੇ ਆ, ਉਹ ਬਾਹਰੋਂ ਬਿਲਕੁਲ ਕ੍ਰਿਸਪ ਹੁੰਦਾ, ਜਿਵੇਂ ਆਪਣੇ ਫਰਾਈਡ ਫੂਡ ਕ੍ਰਿਸਪ ਹੋ ਜਾਂਦੇ ਨੇ, ਬਾਹਰੋਂ ਕ੍ਰਿਸਪ ਤੇ ਅੰਦਰੋਂ ਸੌਫਟ ਹੁੰਦਾ ਉਹਦਾ ਟੈਕਸਚਰ। ਫੂਡ ਦਾ ਟੇਸਟ ਵੀ ਬਹੁਤ ਹੀ ਅੱਛਾ ਹੁੰਦਾ। ਫਰਾਈਡ ਫੂਡ ਵਿੱਚ ਤੇ ਏਅਰ ਫਰਾਇਰ ਵਾਲੇ ਕੁੱਕਡ ਫੂਡ ਵਿੱਚ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਹੁੰਦਾ, ਸਿਰਫ 19-20 ਦਾ ਫਰਕ ਹੁੰਦਾ, ਤੁਹਾਨੂੰ ਬਹੁਤ ਜ਼ਿਆਦਾ ਫਰਕ ਨਹੀਂ ਲੱਗੂ। ਸੋ ਏਅਰ ਫਰਾਇਰ ਦਾ ਫੂਡ ਖਾ ਕੇ ਖੁਸ਼ੀ ਹੁੰਦੀ ਕਿ ਆਪਾਂ ਕੁਝ ਹੈਲਦੀ ਵਰਜਨ 'ਚ ਕੁਝ ਖਾ ਰਹੇ ਹਾਂਗੇ, ਆਪਾਂ ਆਇਲ ਨਹੀਂ ਖਾ ਰਹੇ, ਖਾ ਰਹੇ ਹਾਂ ਅੱਛਾ ਖਾਣਾ ਔਰ ਹੈਲਦੀ ਖਾ ਰਹੇ, ਬਿਨਾਂ ਆਇਲ ਤੋਂ ਖਾ ਰਹੇ ਹਾਂਗੇ। ਸੋ ਤੁਸੀਂ ਏਅਰ ਫਰਾਇਰ ਖਰੀਦ ਸਕਦੇ ਹੋਗੇ, ਬਹੁਤ ਗੁੱਡ ਆਪਸ਼ਨ ਹੈ, ਹਰ ਕਿਚਨ 'ਚ ਹੋਣਾ ਚਾਹੀਦਾ। ਜਿਵੇਂ ਮੈਂ ਆਪਣੇ ਆਪਣੇ ਵੀਡੀਓਜ਼ ਤੁਹਾਨੂੰ ਦਿਖਾਉਣੀ, ਮੈਂ ਪਨੀਰ ਟਿੱਕਾ ਬਣਾਉਣੀ ਰਹਿੰਦੀ ਹਾਂ, ਬਿਲਕੁਲ ਇੱਕ ਤੁਪਕਾ ਵੀ ਆਇਲ ਦਾ ਨਹੀਂ ਮੈਂ ਪਨੀਰ ਟਿੱਕੇ ਦਾ ਪਾਉਂਦੀ, ਉਹ ਪਨੀਰ ਟਿੱਕਾ ਬਹੁਤ ਟੇਸਟੀ ਇਹਦੇ ਵਿੱਚ ਬਣ ਜਾਂਦਾ। ਈਵਨ ਤੁਸੀਂ ਜੇ ਨਾਨ ਵੈਜ ਖਾਣੇ ਹੋ ਤਾਂ ਨਾਨ ਵੈਜ ਵੀ ਇਹਦੇ ਵਿੱਚ ਗ੍ਰਿਲ ਹੋ ਜਾਂਦਾ। ਤੇ ਹੋਰ ਬਾਕੀ ਤੁਸੀਂ ਬਹੁਤ ਸਾਰੇ ਰੈਸਪੀਸ ਜਿਵੇਂ ਆਪਾਂ ਜਿਹੜੇ ਘਰੇ ਬਣਾਉਣੀ, ਈਵਨ ਸੈਂਡਵਿਚ ਵੀ ਇਹਦੇ ਵਿੱਚ ਗ੍ਰਿਲ ਹੋ ਜਾਂਦੇ ਨੇਗੇ। ਕੱਲਾ ਤੁਸੀਂ ਬ੍ਰੈਡ ਦਾ ਸਲਾਈਸ ਸਵੇਰੇ ਬ੍ਰੇਕਫਾਸਟ ਲਈ ਤੁਸੀਂ ਉਹਨੂੰ ਟੋਸਟ ਕਰਨਾ, ਉਹਨੂੰ ਕ੍ਰਿਸਪ ਕਰਨਾ, ਉਹ ਵੀ ਤੁਸੀਂ ਇਹਦੇ ਵਿੱਚ ਕਰ ਸਕਦੇ ਹੋਗੇ। ਕੋਈ ਆਪਣੀ ਬਿਸਕਿਟਸ, ਕੋਈ ਰਸ ਸਲਾਬੇ ਹੋ ਗਏ ਤਾਂ ਜਾਂ ਨਮਕੀਨ ਸਲਾਬਾ ਹੋ ਗਿਆ, ਉਹ ਵੀ ਤੁਸੀਂ ਇਹਦੇ ਵਿੱਚ ਤੁਸੀਂ ਕ੍ਰਿਸਪ ਕਰ ਸਕਦੇ ਹੋਗੇ, ਕਿਉਂਕਿ ਇਹਦੀ ਗਰਮ ਹਵਾ ਹੀਟ ਹੁੰਦੀ ਹੈ, ਉਹਦੇ ਨਾਲ ਆਪਣਾ ਫੂਡ ਦੁਬਾਰੇ ਫਰੈਸ਼ ਹੋ ਜਾਂਦਾ। ਸੋ ਏਅਰ ਫਰਾਇਰ ਤੁਸੀਂ ਬਿਨਾਂ ਚਿੰਤਾ ਕਰੇ, ਬਿਨਾਂ ਟੈਨਸ਼ਨ ਕਰੇ ਖਰੀਦ ਸਕਦੇ ਹੋ, ਪਰ ਖਰੀਦਣ ਤੋਂ ਪਹਿਲਾਂ ਜ਼ਰੂਰ ਸਾਰੇ ਤਰ੍ਹਾਂ ਦੇ ਏਅਰ ਫਰਾਇਰਸ ਚੈੱਕ ਕਰ ਲਿਓ ਜਾ ਕੇ ਵੀ ਉੱਥੇ ਕਿਹੜੇ ਕਿਹੜੇ ਤਰ੍ਹਾਂ ਦੇ ਏਅਰ ਫਰਾਇਰਸ ਹੁੰਦੇ ਨੇ, ਤੇ ਆਪਦਾ ਬਜਟ ਜ਼ਰੂਰ ਦੇਖ ਲਓ ਵੀ ਤੁਹਾਡੇ ਬਜਟ ਦੇ ਅਕੋਰਡਿੰਗ, ਤੁਹਾਡੇ ਫੈਮਿਲੀ ਦੇ ਅਕੋਰਡਿੰਗ ਤੁਹਾਨੂੰ ਕਿਹੜਾ ਏਅਰ ਫਰਾਇਰ ਠੀਕ ਰਹੂਗਾ।
ਟਾਈਮ ਹੋ ਰਿਹਾ 9 ਵਜੇ ਦਾ, 9 ਵੱਜ ਗਏ ਤੇ ਮੈਂ ਧੋ ਰਹੀ ਹਾਂ ਕੱਪੜੇ, ਮੈਂ ਚਲਾਈ ਹੋਈ ਹੈ ਮਸ਼ੀਨ। ਪਹਿਲਾਂ ਨਾ ਅਸੀਂ ਚਲੇ ਗਏ ਬਾਜ਼ਾਰ ਸ਼ਾਮ ਜੀ ਨੂੰ, ਮੈਂ ਫਟਾਫਟ ਕੱਦੂ ਦੀ ਸਬਜ਼ੀ ਬਣਾ ਕੇ ਤੇ ਦਵਿੰਦਰ ਕਹਿੰਦੇ ਚਲੋ ਚੱਲੀਏ, ਵੀ ਇੱਕ ਤਾਂ ਮੌਸਮ ਦਾ ਵੀ ਨਹੀਂ ਪਤਾ ਸੀ ਖਰਾਬ ਹੋ ਜੇ, ਤੇ ਅਸੀਂ ਚੱਲੇ ਗਏ। ਬੇਟੇ ਨੇ ਆਉਣਾ ਸੀ ਹੋਸਟਲ ਤੋਂ, ਉਹਨੂੰ ਲੈਣਾ ਸੀਗਾ, ਉਹਨੂੰ ਲੈ ਕੇ ਤੇ ਉਹਨੂੰ ਕੱਪੜੇ ਵਗੈਰਾ ਹੋਰ ਲੈ ਕੇ ਦੇਣੇ ਸੀਗੇ, ਕੁਛ ਸਮਾਨ ਸੀ ਉਹਦਾ ਲੈਣ ਵਾਲਾ। ਫਿਰ ਕੱਪੜੇ ਤਾਂ ਖਾਸ ਕਰ ਟਰਾਈ ਕਰਦੇ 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 ਨਾ ਬਹੁਤ ਟਾਈਮ ਲੱਗ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗੇ ਵੀ ਇੰਨੀ ਹਨੇਰਾ ਹੋ ਗਿਆ। ਤੇ ਚਲੋ ਸਬਜ਼ੀ ਮੈਂ ਫਟਾਫਟ ਬਣਾ ਗਈ ਸੀ ਤੇ ਆ ਕੇ ਬਸ ਆਉਣ ਸਾਰ ਪਹਿਲਾਂ ਮਸ਼ੀਨ 'ਚ ਮੈਂ ਉਹਦੇ ਕੱਪੜੇ ਪਾਏ, ਉਹ ਕੱਪੜੇ ਲੈ ਕੇ ਆਏ ਸੀਗੇ ਲਾਂਡਰੀ ਵਾਲੇ, ਉਹ ਪਾਏ ਮਸ਼ੀਨ 'ਚ। ਫਿਰ ਮੈਂ ਫੁਲਕਾ ਬਣਾ ਕੇ ਖਾਧਾ, ਕਿਚਨ ਵਗੈਰਾ ਸਾਫ਼ ਕਰੀ, ਵਿੱਚ ਇੱਕ ਲੋਡ ਧੋਤਾ ਗਿਆ ਤੇ ਇੱਕ ਲੋਡ ਹੋਰ ਪਾਏ, ਉਹ ਕੱਢਣ ਜਾਂਦੇ ਹਾਂ। ਹੁਣ 9 ਵਜੇ ਪਏ ਨੇ, ਨਹੀਂ ਤਾਂ ਮੈਂ 9 ਵਜੇ ਨੂੰ ਆਰਾਮ ਨਾਲ ਫਰੀ ਫਰੂ ਹੋ ਕੇ ਬੈੱਡ 'ਤੇ ਫੋਨ ਦੇਖ ਰਹੇ ਹੁੰਦੇ ਆ। ਚਲੋ ਕੋਈ ਗੱਲ ਨਹੀਂ ਜੀ, ਫਿਰ ਸਵੇਰੇ ਉਹਨੇ ਜਾਣਾ, ਫਿਰ ਕੱਪੜੇ ਨਹੀਂ ਸੁੱਕਣੇ ਸੀਗੇ ਸਵੇਰੇ। ਵੈਸੇ ਹੀ ਮੌਸਮ ਹੁਣ ਵੀ ਖਰਾਬ ਲਸ਼ਕੀ ਜਾਂਦਾ ਰੱਬ ਦਾ। ਤੇ ਇੱਧਰ ਕਰਾਂ ਲਾਈਟ ਔਨ, ਚੱਲ ਰਹੀ ਹੈ ਮਸ਼ੀਨ ਮੇਰੀ, ਮਸ਼ੀਨ ਚੱਲ ਰਹੀ। ਇੱਕ ਲੋਡ ਤਾਂ ਧੋਤਾ ਗਿਆ ਕੱਪੜਿਆਂ ਦਾ, ਤਾਂ ਮੈਂ ਕੱਢਦਾ ਕੱਪੜੇ ਆਪੇ ਧੋਤੇ ਗਏ। ਇਹਨਾਂ ਨੂੰ ਫਿਰ ਅੰਦਰ ਡਰਾਇੰਗ ਰੂਮ ਸੁੱਕਣੇ ਪਾਉਂਗੀ। ਅਲੱਗ-ਅਲੱਗ ਧੋਤੇ ਨੇ, ਉਹ ਮੈਂ ਫੂਲੀ 'ਚ ਵੀ ਪਾ ਸਕਦੀ ਸੀਗੀ, ਪੱਖਾ ਬੰਦ ਕਰਤਾ। ਉਹ ਮੈਂ ਫੂਲੀ 'ਚ ਵੀ ਪਾ ਸਕਦੀ ਸੀ, ਪਰ ਫੂਲੀ 'ਚ ਨਾ ਫਿਰ ਕਈ ਵਾਰ ਐਂ ਹੁੰਦਾ ਵੀ ਇਸ ਕੱਪੜੇ ਨੂੰ ਰੰਗ ਨਾ ਚੜ੍ਹ ਜਾਏ, ਉਹ ਤਾਂ ਸਾਰੇ ਕਾਲੇ ਕਾਲੇ ਜਿਹੇ ਨੇ, ਬੱਚੇ ਨੇ ਬਸ ਆਹ ਟੀ-ਸ਼ਰਟ ਦੱਸ ਮੈਨੂੰ ਵੀ ਕਿਤੇ ਰੰਗ ਨਾ ਚੜ੍ਹ ਜਾਏ ਇਹਨੂੰ ਕਿਸੇ ਦਾ, ਤੇ ਇੰਨੇ ਜ਼ਿਆਦਾ ਹੈ ਵੀ ਨਹੀਂ ਸੀ ਕਿ ਫੂਲੀ 'ਚ ਪਾਵਾਂ। ਫਿਰ ਸੈਮੀ 'ਚ ਹੀ ਧੋ ਲਏ ਮੈਂ, ਚੱਲ ਇੱਕ ਦੋ ਗੇੜੇ ਵੱਧ ਵੱਜ ਜਾਣਗੇ ਆਪਦੇ, ਹੋਰ ਕੀ ਹੈ। ਤੇ ਉਹਨਾਂ ਕੱਪੜੇ ਮੈਂ ਡਰਾਇੰਗ ਰੂਮ ਸੁੱਕਣੇ ਪਾਉਣੇ ਆ, ਇਹ 'ਚੋਂ ਵੀ ਕੱਢਦਾ, ਇਹ ਵੀ ਧੋਤੇ ਗਏ ਆਲਮੋਸਟ, ਬਸ ਇਹ 'ਚ ਮੈਂ ਜੀਨਸ ਪਾਈਆਂ ਹੋਈਆਂ ਸੀਗੀਆਂ। ਆਏ ਰਾਤ ਨੂੰ ਲਾਂਡਰੀ ਦਾ ਕੰਮ ਚੱਲ ਰਿਹਾ ਮੇਰਾ, ਕਿਚਨ ਦਾ ਕੰਮ ਮੇਰਾ ਹੋ ਗਿਆ। ਦਹੀਂ ਨਹੀਂ ਜਮਾਉਣੀ, ਦਹੀਂ ਪਈ ਹੈ, ਦਹੀਂ ਨਹੀਂ ਜਮਾਉਣੀ। ਹੁਣ ਤਾਂ ਮੈਂ ਕਈ ਦਿਨਾਂ ਤੋਂ ਘਰੇ ਦਹੀਂ ਜਮਾਉਣ ਲੱਗ ਗਈ, ਤੇ ਦਹੀਂ ਕੱਲ੍ਹ ਵਾਸਤੇ ਪਈ ਹੈ, ਲੱਸੀ ਵੀ ਬਣੀ ਵੀ ਅੱਜ ਮੈਂ ਸਵੇਰੇ ਮਲਾਈ ਦੀ ਲੱਸੀ ਬਣਾਈ ਸੀ, ਉਹ ਵੀ ਪਈ ਹੈ। ਤੇ ਬਸ ਸਵੇਰ ਦੀ ਸਬਜ਼ੀ ਡਿਸਾਈਡ ਕਰਨੀ, ਮੈਂ ਸੋਚ ਰਹੀ ਕਾਲੇ ਚਨੇ ਬਣਾ ਲਾਂ, ਰਾਜਮਾਂਹ ਬਣਾ ਲਾਂ, ਕਾਲੇ ਚਨੇ ਭਿਉਂ ਲਾਂਦੀ ਹਾਂ। ਇੱਦਾਂ ਬਸ ਸਵੇਰ ਦਾ ਥੋੜ੍ਹਾ ਖਾਣੇ ਦਾ ਡਿਸਾਈਡ ਕਰਨਾ, ਬਾਕੀ ਤਾਂ ਮੇਰਾ ਕੰਮ ਡਨ ਹੈ। ਜਾਂ ਮੈਂ ਹੁਣ ਨਹਾਉਣਾ ਗਾ ਤੇ ਨਹਾ ਨੂਹ ਕੇ ਫਿਰ ਪੀਂਦੇ ਹਾਂ ਦੁੱਧ ਸੌਂਫ ਵਾਲਾ। ਬਸ ਕੱਪੜੇ ਮੈਂ ਧੋ ਕੇ ਸੁੱਕਣੇ ਪਾ ਦਾਂ, ਵੱਡਾ ਕੰਮ ਆ ਮੇਰਾ ਫਿਰ ਸਵੇਰ ਦਾ ਨਾ, ਇੱਕ ਵੱਡਾ ਕੰਮ ਹੁਣ ਹੋ ਜੂ। ਸਵੇਰੇ ਮੌਸਮ ਦਾ ਵੀ ਨਹੀਂ ਪਤਾ, ਤੇ ਉਹਨੇ ਵੀ ਥੋੜ੍ਹਾ ਜਲਦੀ ਟਾਈਮ ਨਾਲ ਨਿਕਲਣਾ। ਇੱਕ ਵਾਰ ਹੁਣ ਪੱਖੇ ਥੱਲੇ ਚਲੋ ਸੁੱਕਦੇ ਹੋ ਜਾਣਗੇ, ਫਿਰ ਉੱਥੇ ਜਾ ਕੇ ਸੁਕਾ ਲੂੰਗਾ ਅੱਗੇ। ਟਾਈਮ ਹੋ ਗਿਆ 9:30, ਕੱਪੜੇ ਮੇਰੇ ਧੋਤੇ ਗਏ। ਮੇਰਾ ਬਸ ਚੱਲੇ ਸਾਰੇ ਘਰ 'ਚ ਧੋਬੀ ਘਾਟ ਹੀ ਖੋਲ੍ਹਦੀ ਆ ਨਾ, ਮੌਸਮ ਬਾਹਰ ਇਹੋ ਜਿਹਾ ਕਈ ਕਰੇ। ਚਲੋ ਵੈਸੇ ਵੀ ਹੁਣ ਤਾਂ ਰਾਤ ਦਾ ਟਾਈਮ ਹੈ, ਬਾਹਰ ਤਾਂ ਮੈਂ ਕਿੱਥੇ ਪਾਉਂਗੀ, ਪਰ ਕਣੀਆਂ ਪੈਣ ਲੱਗ ਗਈਆਂ ਬਾਹਰ ਵੀ, ਹੁਣ ਬਾਰਿਸ਼ ਆਉਣ ਲੱਗ ਗਈ, ਮੌਸਮ ਖਰਾਬ ਹੀ ਹੈ। ਕੱਪੜੇ ਪਾਤੇ ਮੈਂ ਸੁੱਕਣੇ ਹੈ ਥੋੜ੍ਹੇ ਸੀ, ਪਰ ਮੈਂ ਟਾਈਮਰ ਵੱਧ ਲਵਾ ਲਵਾ ਧੋਤੇ, ਫਿਰ ਮੈਨੂੰ ਐਂ ਸੀ ਬੱਚਿਆਂ ਦੇ ਕੱਪੜਿਆਂ 'ਚ ਕਿਤੇ ਮੈਲ ਨਾ ਰਹਿ ਜੇ, ਬਸ ਹੌਸਲਾ ਬਣਾਉਣਾ ਤਾਂ ਇਹੀ ਕੰਮ ਹੁੰਦਾ। ਤੇ ਚਲੋ ਜੀ, ਇਸ ਨਾਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਐਂਡ। ਹੋਪਸ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਵੇਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।